ਜਿੱਥੇ ਕੈਨੇਡਾ 'ਚ ਬਹੁਤ ਸਾਰੀਆਂ ਇਮੀਗ੍ਰੇਸ਼ਨ ਪਾਲਿਸੀਜ਼ ਚੇਂਜ ਹੋਈਆਂ, ਉਹਦੇ ਵਿੱਚ ਬਹੁਤ ਸਾਰੇ Refusal ਆਪਾਂ ਦੇਖ ਰਹੇ ਹਾਂ। ਬਹੁਤ ਸਾਰਾ ਬੱਚਾ ਪਰੇਸ਼ਾਨ ਹੈ ਰਿਫਿਊਜ਼ਲਸ ਦੇ ਨਾਲ। ਸੇਮ ਯੂ ਐਸ 'ਚ ਡੈਪੋਟੇਸ਼ਨ ਹੋਈਆਂ, ਸਖਤਾਈ ਹੋਈ, ਅਪਾਇੰਟਮੈਂਟਸ ਬੰਦ ਹੋਈਆਂ, ਬੱਚਾ ਉੱਥੇ ਵੀ ਬਹੁਤ ਜ਼ਿਆਦਾ ਪਰੇਸ਼ਾਨ ਆ।
Canada, America ਜਾਂ ਹੋਰ ਕੰਟਰੀਜ਼ ਜਿੱਥੇ ਲੋਕ ਜ਼ਿਆਦਾ ਸਟੂਡੈਂਟ ਜਾਂਦੇ ਨੇ, ਬਿਹਾਈਂਡ ਦਾ ਸੀਨ ਇਸ ਵੇਲੇ ਸਿਨੈਰੀਓ ਬਣਦਾ ਕੀ ਪਿਆ ਜਿਹਦੇ ਕਰਕੇ Refusal ਦਾ ਇੰਨਾ ਸਾਹਮਣਾ ਕਰਨਾ ਪੈ ਰਿਹਾ?
ਬਹੁਤ ਡਿਫਰੈਂਟ ਹੈ, ਜਿਹਦੇ 'ਚ ਸਾਡੇ ਕਾਰੋਬਾਰ, ਕੰਮ ਧੰਦੇ, ਤਰੀਕੇ, ਖਾਣਾ ਪੀਣਾ, ਬਹੁਤ ਕੁਝ ਅਗਲੇ ਵੀਹ ਸਾਲਾਂ 'ਚ ਬਦਲੇਗਾ। ਸੋ ਉਹ ਇਸ ਟਾਈਮ ਕਰੀਮ ਇਕੱਠੀ ਕਰਨ ਤੇ ਲੱਗੇ ਹੋਏ ਆ ਹਰ ਦੇਸ਼ 'ਚੋਂ। ਸੋ ਇਸ ਲਈ ਉਹਨਾਂ ਦਾ ਟਾਰਗੇਟ ਸਿਰਫ ਉਹ ਸਟੂਡੈਂਟਸ ਨੇ ਜਿਹੜੇ ਸਕਿਲਡ ਨੇ। ਨਹੀਂ ਤੇ ਗੱਲਾਂ ਕਰਨ 'ਚ ਸਾਡੀ ਟ੍ਰੇਡ 'ਚ ਆਉਂਦਾ ਕੀ ਹੈ ਸਾਰਿਆਂ ਨੂੰ? ਸਿਰਫ ਗੱਲਾਂ ਹੀ ਤੇ ਕਰਨੀਆਂ ਆਉਂਦੀਆਂ, ਠੀਕ ਹੈ? ਨਹੀਂ ਤਾਂ ਉਹਨਾਂ ਗੱਲਾਂ ਨਾਲ ਕਿਹੜਾ ਤੁਹਾਡਾ ਨੁਕਸਾਨ ਕਰਾ ਜੇ, ਕਿਹੜਾ ਫਾਇਦਾ ਕਰਾ ਜੇ, ਇਹ ਫਰਕ ਤੁਹਾਨੂੰ ਸਮਝਣਾ ਪੈਣਾ ਕਿ ਟੈਕਨੀਕਲ ਫਰਕ ਕਿੱਥੇ ਹੈ ਦੋਨਾਂ ਦੇ ਵਿੱਚ। ਜੇ ਤੁਸੀਂ ਟੈਕਨੀਕਲ ਫਰਕ ਸਮਝ ਗਏ, ਫਿਰ ਤੁਸੀਂ ਸਮਝ ਜਾਓਗੇ ਹੁਣ ਗੱਲਾਂ 'ਚ ਚੋਪੜ ਚੋਪੜ ਕੇ ਕੌਣ ਖਵਾ ਰਿਹਾ ਤੇ ਸਹੀ ਸਹੀ ਕੌਣ ਦੱਸ ਰਿਹਾ। ਸੋ ਪਹਿਲਾਂ ਰੂਲ ਨੂੰ ਸਮਝ ਲਓ, ਕਾਨੂੰਨ ਨੂੰ ਸਮਝ ਲਓ।
ਵਿਦੇਸ਼ ਵਿੱਚ ਪੜ੍ਹਨ ਜਾਣ ਵਾਲੇ ਵਿਦਿਆਰਥੀਆਂ ਵਾਸਤੇ ਬਹੁਤ ਅਹਿਮ ਅੱਜ ਇੱਕ ਰਿਪੋਰਟ ਲੈ ਕੇ ਹਾਜ਼ਰ ਹੋਏ ਹਾਂ। ਬਹੁਤ ਸਾਰੀਆਂ ਖਬਰਾਂ ਇਸ ਵਕਤ ਜਿਹੜੀਆਂ ਹੈ ਕਿ ਇਮੀਗ੍ਰੇਸ਼ਨ ਇੰਡਸਟਰੀ ਦੇ ਨਾਲ ਜੁੜੀਆਂ ਹੋਈਆਂ ਸਾਹਮਣੇ ਆ ਰਹੀਆਂ ਨੇ। ਜ਼ਿਕਰ ਇੱਥੇ ਮੈਂ ਕਰਨ ਜਾ ਰਿਹਾ Refusal ਦਾ, ਚਾਹੇ ਉਹ ਕੈਨੇਡਾ ਹੋਵੇ, ਆਸਟ੍ਰੇਲੀਆ ਹੋਵੇ ਤੇ ਹੋਰ ਕਈ ਕੰਟਰੀਆਂ ਦੇ ਵੀਜ਼ੇ ਜਿਹੜੇ ਬੱਚਿਆਂ ਵੱਲੋਂ ਅਪਲਾਈ ਕੀਤੇ ਜਾ ਰਹੇ ਨੇ, ਹਾਈ ਐਕੈਡੈਮਿਕ ਸਕੋਰ ਦੇ ਨਾਲ ਵੀ ਜਿਹੜਾ ਹੈ ਕਿ ਉਹ Refusal ਜਿਹੜੇ ਨੇ ਕਿ ਉਹ ਆ ਰਹੇ ਨੇ। ਬ੍ਰੌਡਵੇ ਇਮੀਗ੍ਰੇਸ਼ਨ ਵਿਖੇ ਇਸ ਵਕਤ ਮੌਜੂਦ ਆ। ਸਰਦਾਰ ਅਮਰਜੀਤ ਹੋਰਾਂ ਨੇ ਇੱਕ ਨਵਾਂ ਉਪਰਾਲਾ ਜਿਹੜਾ ਸ਼ੁਰੂ ਕੀਤਾ ਹੈ ਕਿ ਐਪਲੀਕੇਸ਼ਨਸ ਨੂੰ ਲੈ ਕੇ ਕੈਂਪ ਲਗਾਉਣ ਜਾ ਰਹੇ ਨੇ। ਖਾਸ ਤੌਰ ਤੇ ਉਹਦੇ ਵਿੱਚ ਜਾਣਕਾਰੀਆਂ ਕਿਸ ਤਰੀਕੇ ਦੀਆਂ ਮਿਲਣਗੀਆਂ ਤੇ ਮੌਜੂਦਾ ਸਮੇਂ 'ਚ ਹਾਲਾਤ ਕੀ ਨੇ, ਉਹਨਾਂ ਬਾਰੇ ਮੈਂ ਜਾਣਕਾਰੀ ਇਸ ਵਕਤ ਤੁਹਾਡੇ ਨਾਲ ਸਾਂਝੀ ਕਰਾਂਗਾ ਜਰੀਏ ਅਮਰਜੀਤ ਹੋਰਾਂ ਦੇ ਨਾਲ। ਸਵਾਗਤ PTC News ਤੇ। ਕੈਂਪ ਨਵਾਂ ਆਰਗੇਨਾਈਜ਼ ਕਰਨ ਜਾ ਰਹੇ ਹੋ, Refusal ਦਾ ਇੱਕ ਜਿਹੜੀ ਗੱਲ ਨਿਕਲ ਕੇ ਸਾਹਮਣੇ ਆ ਰਹੀ, ਵਿਸਤਾਰ 'ਚ ਮੈਂ ਜਾਣਕਾਰੀ ਚਾਹਾਂਗਾ ਕਿ ਇਹ ਕੈਂਪ ਲਗਾਉਣ ਦੀ ਲੋੜ ਕਿਉਂ ਪੈ ਰਹੀ ਹੈ?
ਦੇਖੋ, ਬੇਸਿਕਲੀ ਮੈਂ ਆਪਣਾ ਕੰਮ ਤਾਂ ਕਰਦਾ, ਬਟ ਇਹਦੇ ਨਾਲ ਨਾਲ ਮੇਰਾ ਇੱਕ YouTube channel ਹੈ ਜਿੱਥੇ ਲੱਖਾਂ ਦੇ ਹਿਸਾਬ ਨਾਲ ਬੱਚੇ ਜੁੜੇ ਆ, ਐਵਰੀ ਡੇ ਉਹਨਾਂ ਨਾਲ ਡਿਸਕਸ਼ਨ ਕਰੀਦੀ ਹੈ। ਸੋ ਅੱਜ ਦੀ ਡੇਟ ਦੇ ਵਿੱਚ ਜਿੱਥੇ ਕੈਨੇਡਾ 'ਚ ਬਹੁਤ ਸਾਰੀਆਂ ਇਮੀਗ੍ਰੇਸ਼ਨ ਪਾਲਿਸੀਜ਼ ਚੇਂਜ ਹੋਈਆਂ, ਉਹਦੇ ਵਿੱਚ ਬਹੁਤ ਸਾਰੇ Refusal ਆਪਾਂ ਦੇਖ ਰਹੇ ਹਾਂ। ਬਹੁਤ ਸਾਰਾ ਬੱਚਾ ਪਰੇਸ਼ਾਨ ਹੈ ਰਿਫਿਊਜ਼ਲਸ ਦੇ ਨਾਲ। ਸੇਮ ਯੂ ਐਸ 'ਚ ਡੈਪੋਟੇਸ਼ਨ ਹੋਈਆਂ, ਸਖਤਾਈ ਹੋਈ, ਅਪਾਇੰਟਮੈਂਟਸ ਬੰਦ ਹੋਈਆਂ, ਬੱਚਾ ਉੱਥੇ ਵੀ ਬਹੁਤ ਜ਼ਿਆਦਾ ਪਰੇਸ਼ਾਨ ਆ। ਸਿਮਿਲਰ ਸਿਚੁਏਸ਼ਨ ਬੱਚਾ ਆਸਟ੍ਰੇਲੀਆ 'ਚ ਵੀ ਫੇਸ ਕਰ ਰਿਹਾ। ਸੋ ਬਹੁਤ ਸਾਰੇ ਬੱਚੇ ਨੇ ਜਿਨ੍ਹਾਂ ਦੇ ਬਹੁਤ ਸਾਰੇ ਸਵਾਲ ਨੇ, ਬਟ ਮੈਨੂੰ ਪਤਾ ਹੈ ਕਿ ਜਦੋਂ ਜ਼ਿਆਦਾਤਰ ਦੁਕਾਨਾਂ ਤੇ ਜਾਂਦੇ ਨੇ ਜਾਂ ਸਾਡੇ ਆਫਿਸਾਂ 'ਚ ਵੀ ਆਉਂਦੇ ਨੇ ਤੇ ਸਟਾਫ ਉਹਨਾਂ ਨੂੰ ਹਮੇਸ਼ਾ ਆਪਣਾ ਸਮਾਨ ਵੇਚਣ ਦੇ ਹਿਸਾਬ ਨਾਲ ਗਾਈਡ ਕਰਦਾ। ਬਟ ਮੈਨੂੰ ਲੱਗਦਾ ਹੈ ਕਿ ਇੱਥੇ ਥੋੜੀ ਜੀ ਅੱਜ ਕੱਲ੍ਹ ਜਿਹੜੀ ਲੋੜ ਹੈ ਉਹ ਗਾਈਡੈਂਸ ਦੀ ਲੋੜ ਹੈ, ਐਡਵਾਈਸ ਦੀ ਲੋੜ ਹੈ, ਸਲਾਹ ਦੀ ਲੋੜ ਹੈ। ਅਪਲਾਈ ਬੱਚਾ ਕਿਤੇ ਵੀ ਕਰ ਸਕੇ ਜਿੱਥੇ ਉਹਦਾ ਦਿਲ ਕਰਦਾ, ਉਹਨੂੰ ਆਹ ਪਤਾ ਹੋਵੇ ਸੱਚ ਕੀ ਹੈ, ਉਹਨੂੰ ਆਹ ਪਤਾ ਹੋਵੇ ਕਿ ਜਿਹੜਾ ਨਵਾਂ ਸਿਸਟਮ ਇਹ ਕੰਟਰੀਆਂ ਦਾ ਚੱਲ ਰਿਹਾ ਹੈ, ਪੋਲੀਟੀਕਲ ਚੇਂਜ ਹੋ ਰਿਹਾ ਹੈ, ਇਮੀਗ੍ਰੇਸ਼ਨ ਪਾਲਿਸੀਜ਼ ਚੇਂਜ ਹੋ ਰਹੀਆਂ, ਇਹ ਚੇਂਜਿਸ ਕਿੱਧਰ ਨੂੰ ਜਾ ਰਹੇ ਨੇ ਤੇ ਉਹਨੂੰ ਆਪਣਾ ਫਿਊਚਰ ਡਿਜ਼ਾਈਨ ਕਿੱਦਾਂ ਕਰਨਾ ਹੈ।
ਬਿਲਕੁਲ ਠੀਕ ਹੈ।
ਠੀਕ ਹੈ ਨੀ? ਇਹ ਚੀਜ਼ਾਂ ਅਗਰ ਉਹਨਾਂ ਨੂੰ ਖੁੱਲ੍ਹ ਕੇ ਪਤਾ ਹੋਣਗੀਆਂ ਤਾਂ ਜ਼ਰੂਰੀ ਨਹੀਂ ਹੈ ਵੀ ਉਹਨਾਂ ਨੇ ਬ੍ਰੌਡਵੇ ਤੋਂ ਐਪਲੀਕੇਸ਼ਨ ਲਾਉਣੀ ਹੈ। ਬ੍ਰੌਡਵੇ ਦੇ ਨਾਲ ਨਾਲ ਕਿੰਨਾ ਹੀ ਦਫ਼ਤਰ ਹੈ ਜਿੱਥੇ ਤੁਸੀਂ ਜਾ ਕੇ ਕੋਈ ਵੀ ਟਰਸਟਵਰਦੀ ਬੰਦਾ ਲੈ ਕੇ ਐਪਲੀਕੇਸ਼ਨ ਲਾ ਸਕਦੇ ਹੋ। ਬਟ ਗੱਲ ਹੈ ਕਿ ਸੱਚਾਈ ਤੁਹਾਡੇ ਕੋਲ ਹੈ, ਕਿ ਨੌਲੇਜ ਤੁਹਾਡੇ ਕੋਲ ਹੈ, ਕਿ ਤੁਹਾਨੂੰ ਪਤਾ ਹੈ ਕਿ ਚੀਜ਼ਾਂ ਕੀ ਚੱਲ ਰਹੀਆਂ ਨੇ, ਕਿੱਧਰ ਨੂੰ ਜਾ ਰਹੀਆਂ ਨੇ।
ਇਹ ਚੀਜ਼ਾਂ ਸਮਝਾਉਣ ਲਈ, ਇਹੀ ਚੀਜ਼ਾਂ ਦੱਸਣ ਲਈ ਇਹ ਕੈਂਪ ਆਰਗੇਨਾਈਜ਼ ਕੀਤਾ ਗਿਆ ਹੈ ਕਿ ਜਿੱਥੇ ਤੁਸੀਂ ਆਓ, ਇਨਫੋਰਮੇਸ਼ਨ ਲਵੋ ਤੇ ਫਿਰ ਤੁਸੀਂ ਆਪਣੇ ਡਿਸੀਜਨਸ ਲਵੋ।
ਹੂੰ
ਚਾਹੇ ਤੁਸੀਂ ਕਿਸੇ ਹੋਰ ਕੋਲੋਂ ਅਪਲਾਈ ਕੀਤਾ, ਤੁਸੀਂ ਤਾਂ ਵੀ ਮੋਸਟ welcome ਹੋ। ਆ ਨਹੀਂ ਹੈ ਕਿ ਜਿੰਨੇ ਅਪਲਾਈ ਕਰਨਾ ਉਹੀ ਮੇਰੇ ਦਫ਼ਤਰ ਆਵੇ, ਜਿਹਨੇ ਅਪਲਾਈ ਕੀਤਾ ਹੋਇਆ ਉਹ ਵੀ welcome ਹੈ।
ਬਿਲਕੁਲ ਠੀਕ।
ਸਲਾਹ ਲੈਣੀ ਕੋਈ ਮਾੜੀ ਨਹੀਂ, ਲੈ ਕੇ ਤੁਸੀਂ ਜਾਓ। ਮੈਂ ਇਸੇ ਲਈ ਟਾਈਮ ਕੱਢਿਆ ਹੋਇਆ, ਠੀਕ ਹੈ। ਨਹੀਂ ਤੁਸੀਂ ਸਾਡੇ ਤੋਂ ਅਪਲਾਈ ਕਰਨਾ ਚਾਹੁੰਦੇ ਹੋ, ਕਿਸੇ ਤੋਂ ਵੀ ਕਰਨਾ ਚਾਹੁੰਦੇ ਹੋ, ਉਹਦੇ 'ਚ ਕੋਈ ਫਰਕ ਨਹੀਂ ਹੋਊਗਾ।
ਹੂੰ
ਗੱਲ ਦੱਸਣ ਦੇ ਵਿੱਚ ਗੱਲ ਓਪਨ ਹੈ, ਸਾਰਿਆਂ ਦੇ ਸਾਹਮਣੇ ਹੈ। ਸੱਚਾਈ ਤੁਹਾਨੂੰ ਪਤਾ ਹੋਊਗੀ, ਸਿਸਟਮ ਤੁਹਾਨੂੰ ਪਤਾ ਹੋਊਗਾ, ਪਾਲਿਸੀਜ਼ ਚੇਂਜ ਤੁਹਾਨੂੰ ਪਤਾ ਹੋਊਗਾ, ਫਿਊਚਰ ਕੈਨੇਡਾ ਕਿੱਦਾਂ ਦੇ ਬੱਚਿਆਂ ਨੂੰ ਲੈਣਾ ਚਾਹੁੰਦਾ ਹੈ, ਕਿੱਦਾਂ ਉਹ ਪੀਆਰ ਦੇਣਾ ਚਾਹੁੰਦਾ ਹੈ, ਕਿਹੜੇ ਲੋਕਾਂ ਨੂੰ ਉਹ ਸੈਟਲਮੈਂਟ ਦੇਣਾ ਚਾਹੁੰਦਾ ਹੈ, ਉਹਦੇ 'ਚ ਕੀ ਫਰਕ ਆ ਗਿਆ ਪਿਛਲੇ ਦਸ ਸਾਲ ਦੇ ਮੁਕਾਬਲੇ ਤੇ ਕਰੋਨਾ ਤੋਂ ਬਾਅਦ ਹੁਣ ਕੈਨੇਡਾ ਉਹਨੇ ਲੋਕਾਂ ਨੂੰ ਕਿਉਂ ਨਹੀਂ ਲੈ ਰਿਹਾ। ਕਲੈਰਿਟੀਜ਼ ਤੁਹਾਨੂੰ ਹੋਣੀਆਂ ਜ਼ਰੂਰੀ ਹੈ। ਕੈਨੇਡਾ ਲੋਕਾਂ ਨੂੰ ਲੈ ਰਿਹਾ, ਕੈਨੇਡਾ ਲੋਕਾਂ ਨੂੰ ਲਏਗਾ, ਬਟ ਫਰਕ ਆ ਗਿਆ ਕਿਹੜੇ ਲੋਕਾਂ ਨੂੰ ਲਏਗਾ, ਕਿਹੜੇ ਪ੍ਰੋਫਾਈਲਸ ਨੂੰ ਲਏਗਾ।
ਬਿਲਕੁਲ ਠੀਕ ਹੈ। ਮੈਂ ਇੱਕ ਨਾ ਸਵਾਲ ਕਰਨਾ ਚਾਹ ਰਿਹਾ ਸੀ, ਅੱਗੇ ਅਸੀਂ ਗੱਲ ਕਰਦੇ ਹਾਂ। ਤੁਸੀਂ ਸਭ ਤੋਂ ਵੱਧ ਸਟ੍ਰੈਸ ਦਿੰਦੇ ਹੋ ਕਿ ਫਾਈਲ ਜਿਹੜੀ ਸਟਾਰਟਿੰਗ ਦੀ ਉਹ ਜਿਹੜੀ ਹੈ ਕਿ ਪੂਰੀ ਹੋਣੀ ਬਹੁਤ ਜ਼ਰੂਰੀ ਹੈ। ਬਿਹਾਈਂਡ ਦਾ ਸੀਨ ਮੈਂ ਤੁਹਾਨੂੰ ਸ਼ਾਰਟ 'ਚ ਜਾਣਨਾ ਚਾਹੁੰਦਾ, Canada, America ਜਾਂ ਹੋਰ ਕੰਟਰੀਜ਼ ਜਿੱਥੇ ਲੋਕ ਜ਼ਿਆਦਾ ਸਟੂਡੈਂਟ ਜਾਂਦੇ ਨੇ, ਬਿਹਾਈਂਡ ਦਾ ਸੀਨ ਇਸ ਵੇਲੇ ਸਿਨੈਰੀਓ ਬਣਦਾ ਕੀ ਪਿਆ ਜਿਹਦੇ ਕਰਕੇ Refusal ਦਾ ਇੰਨਾ ਸਾਹਮਣਾ ਕਰਨਾ ਪੈ ਰਿਹਾ?
ਦੇਖੋ, ਬਿਹਾਈਂਡ ਦਾ ਸੀਨ ਇੱਕ ਹੀ ਸਟੋਰੀ ਚੱਲ ਰਹੀ ਹੈ ਸਾਰੀ ਕੰਟਰੀਆਂ 'ਚ।
ਹੂੰ
ਪਿਛਲੇ ਵੀਹ ਸਾਲਾਂ ਤੋਂ ਉਹਨਾਂ ਲਈ ਲੋਕਾਂ ਨੂੰ ਇਕੱਠੇ ਕਰਨਾ ਜ਼ਰੂਰੀ ਸੀ। ਕੈਨੇਡਾ ਦੀ ਪਾਪੂਲੇਸ਼ਨ ਬਹੁਤ ਜ਼ਿਆਦਾ ਡ੍ਰੌਪ ਹੋ ਰਹੀ ਸੀ, ਆਪਾਂ ਸਾਰੇ ਜਾਣਦੇ ਹਾਂ।
ਬਿਲਕੁਲ ਠੀਕ।
ਉਹਨਾਂ ਨੂੰ ਲੋਕ ਚਾਹੀਦੇ ਸੀ। ਆਸਟ੍ਰੇਲੀਆ ਦੀ ਇੱਕ ਟਾਈਮ ਤੇ ਡ੍ਰੌਪ ਹੋ ਰਹੀ ਸੀ, ਉਹਨੂੰ ਲੋਕ ਚਾਹੀਦੇ ਸੀ, ਠੀਕ ਹੈ।
ਹੂੰ
ਨਹੀਂ ਯੂ ਐਸ ਦੀ ਕਦੀ ਡ੍ਰੌਪ ਨਹੀਂ ਸੀ ਹੋ ਰਹੀ, ਬਟ ਉਹ ਐਜੂਕੇਸ਼ਨ ਯੂ ਐਸ ਔਰ ਯੂਕੇ ਲਈ ਇੱਕ ਬਿਜ਼ਨਸ ਹੈ ਜਿਹਨੂੰ ਉਹ ਸੇਲ ਕਰਦੇ ਆ।
ਬਿਲਕੁਲ ਠੀਕ।
ਬਟ ਹੁਣ ਇੱਕ ਕਾਮਨ ਇੰਟਰਸਟ ਕ੍ਰੀਏਟ ਹੋ ਗਿਆ ਇਹਨਾਂ ਚਾਰਾਂ ਕੰਟਰੀਆਂ ਦਾ ਸਟੂਡੈਂਟ ਨੂੰ ਲੈ ਕੇ।
ਹੂੰ
ਉਹ ਆ ਇੰਟਰਸਟ ਕ੍ਰੀਏਟ ਹੋਇਆ ਕਿ ਉਹ ਆਉਣ ਵਾਲੇ ਸਮਾਂ, ਆਉਣ ਵਾਲਾ ਸਮਾਂ ਕੀ ਹੈ? ਟੈਕਨੋਲੋਜੀ ਬੇਸਡ ਸਮਾਂ ਆ। ਆਉਣ ਵਾਲਾ ਸਮਾਂ ਬਹੁਤ ਡਿਫਰੈਂਟ ਹੈ, ਜਿਹਦੇ 'ਚ ਸਾਡੇ ਕਾਰੋਬਾਰ, ਕੰਮ ਧੰਦੇ, ਤਰੀਕੇ, ਖਾਣਾ ਪੀਣਾ, ਬਹੁਤ ਕੁਝ ਅਗਲੇ ਵੀਹਾਂ ਸਾਲਾਂ 'ਚ ਬਦਲੇਗਾ।
ਹੂੰ ਓਕੇ।
ਸੋ ਉਹ ਇਸ ਟਾਈਮ ਕਰੀਮ ਇਕੱਠੀ ਕਰਨ ਤੇ ਲੱਗੇ ਹੋਏ ਆ ਹਰ ਦੇਸ਼ 'ਚੋਂ।
ਹੂੰ ਹੂੰ
ਸੋ ਇਸ ਲਈ ਉਹਨਾਂ ਦਾ ਟਾਰਗੇਟ ਸਿਰਫ ਉਹ ਸਟੂਡੈਂਟਸ ਨੇ ਜਿਹੜੇ ਸਕਿਲਡ ਨੇ, ਜਿਹੜੇ ਆਪਣੀ ਆਪਣੀ ਟ੍ਰੇਡਸ ਦੇ ਵਿੱਚ ਮਹਾਰਤ ਜਾਂ ਹੈਗੀ ਹੈ ਜਾਂ ਉਹ ਮਹਾਰਤ ਹਾਸਲ ਕਰਨਾ ਚਾਹੁੰਦੇ ਆ।
ਹੂੰ
ਤੇ ਹਾਸਲ ਤੁਸੀਂ ਇੱਕ ਚੰਗੀਆਂ ਪੜ੍ਹਾਈਆਂ ਨਾਲ ਕਰ ਸਕਦੇ ਹੋ।
ਬਿਲਕੁਲ ਠੀਕ ਹੈ। ਹੂੰ
ਹੁਣ ਕੈਨੇਡਾ ਅਗਰ ਤੁਸੀਂ ਪੁਰਾਣੇ ਸਿਸਟਮ ਨਾਲ ਕੋਈ ਵੀ ਦੋ ਸਾਲ ਦਾ ਡਿਪਲੋਮਾ ਫੜਿਆ ਬਿਜ਼ਨਸ ਦਾ, ਦਸ ਹਜ਼ਾਰ ਫੀਸ ਵਾਲਾ, ਪੰਜ ਹਜ਼ਾਰ ਫੀਸ ਵਾਲਾ, ਕੈਨੇਡਾ ਦੇ ਅੰਦਰ ਚਲੇ ਗਏ, ਜਾ ਕੇ ਟੈਕਸੀ ਚਲਾਉਣ, ਉਹਨਾਂ ਨੂੰ ਨਹੀਂ ਚਾਹੀਦਾ ਉਹ ਬੰਦਾ ਹੁਣ।
ਹੂੰ
ਉਹ ਭਰੇ ਪਏ ਕਹਿੰਦੇ ਸਾਡੇ ਅੰਦਰ, ਸਾਨੂੰ ਨਹੀਂ ਲੋੜ।
ਬਟ
ਸਾਡੇ ਕੋਲ ਉਹ ਆਵੇ ਹੁਣ ਜਿਹੜਾ ਦੱਸੇ ਯਾਰ ਇਹ ਸੌਫਟਵੇਅਰ 'ਚ ਕਿੱਦਾਂ ਕੰਮ ਕਰਨਾ, ਇਸ ਇੰਡਸਟਰੀ ਦੇ ਵਿੱਚ ਆ ਕੰਮ ਕਿੱਦਾਂ ਆਰਗੇਨਾਈਜ਼ ਹੋ ਸਕਦਾ, ਜਿਹੜਾ ਪੜ੍ਹ ਕੇ ਉਸ ਇੰਡਸਟਰੀ ਦਾ ਪਾਰਟ ਬਣ ਸਕੇ।
ਮਤਲਬ ਕਿ ਇਸ ਵਕਤ ਜਿਹੜਾ ਕਿ ਕਹੀਏ ਤੇ ਪ੍ਰੀਮੀਅਮ ਟਾਈਮ ਹੈ ਉੱਥੇ ਜਾ ਕੇ ਸੈਟਲ ਹੁੰਦਾ, ਖਾਸ ਤੌਰ ਤੇ ਜਿਹੜੇ ਲਾਈਕ
ਸਰ, ਅੱਜ ਦੀ ਡੇਟ 'ਚ ਤੁਹਾਡੀ ਲਾਈਫ ਬਣਾ ਦੇਣਗੇ ਜਿਹੜੀ ਐਜੂਕੇਸ਼ਨ ਤੇ ਉਹਨਾਂ ਨੇ ਜ਼ੋਰ ਲਾਇਆ ਹੋਇਆ, ਜਿਹੜੀ ਉਹਨਾਂ ਨੇ ਐਜੂਕੇਸ਼ਨ ਪਾਲਿਸੀਜ਼ ਨੂੰ ਇੰਡਸਟਰੀ ਦੇ ਨਾਲ ਕੋਲੈਬ ਕਰਨ ਤੇ ਜ਼ੋਰ ਲਾਇਆ ਹੋਇਆ, ਠੀਕ ਹੈ।
ਪ੍ਰੀਮੀਅਮ ਟਾਈਮ ਹੈ ਯਾਰ। ਬਿਲਕੁਲ ਠੀਕ ਹੈ। ਹੂੰ ਬਿਲਕੁਲ ਬਿਲਕੁਲ।
ਨਹੀਂ ਆਪਾਂ ਇੱਥੇ ਵੀ ਦੇਖੀਏ, ਲਵਲੀ ਯੂਨੀਵਰਸਿਟੀ ਚੱਲ ਜਾਓ ਪੰਜਾਬ ਦੇ ਵਿੱਚ, ਇੱਥੋਂ ਸਿੱਧਾ ਬੱਚਾ ਗੂਗਲ 'ਚ ਜਾ ਰਿਹਾ, ਇੱਥੋਂ ਸਿੱਧਾ ਬੱਚਾ ਐਮਾਜ਼ਨ 'ਚ ਜਾ ਰਿਹਾ, ਇੱਥੋਂ ਸਿੱਧਾ ਬੱਚਾ ਹੋਰ ਵੱਡੀਆਂ ਵੱਡੀਆਂ ਕੰਪਨੀ 'ਚ ਜਾ ਰਿਹਾ।
ਹੂੰ ਬਿਲਕੁਲ ਠੀਕ।
ਗੁਰੂ ਨਾਨਕ ਦੇਵ ਯੂਨੀਵਰਸਿਟੀ ਪੰਜਾਹ ਸਾਲ ਪੁਰਾਣੀ, ਉੱਥੋਂ ਕਿਉਂ ਨਹੀਂ ਜਾ ਰਿਹਾ?
ਹੂੰ
ਚੰਡੀਗੜ੍ਹ ਪੰਜਾਬ ਯੂਨੀਵਰਸਿਟੀ, ਉੱਥੋਂ ਕਿਉਂ ਨਹੀਂ ਜਾ ਰਿਹਾ? ਪਟਿਆਲਾ ਯੂਨੀਵਰਸਿਟੀ 'ਚੋਂ ਕਿਉਂ ਨਹੀਂ ਜਾ ਰਿਹਾ? ਲਵਲੀ ਯੂਨੀਵਰਸਿਟੀ ਵੀਹ ਸਾਲ ਪਹਿਲਾਂ ਆਈ, ਇਹਦੇ 'ਚੋਂ ਕਿਉਂ ਜਾ ਰਿਹਾ? ਠੀਕ ਹੈ ਨਹੀਂ? ਸੋ ਆਹ ਐਜੂਕੇਸ਼ਨ ਦਾ ਪੱਧਰ, ਇਹਦਾ ਵੀ ਮਾਸਟਰ ਸਾਈਜ਼ ਤੁਹਾਨੂੰ ਉੱਥੇ ਮਿਲਣਾ।
ਬਿਲਕੁਲ
ਸੋ ਆਹ ਜਿਹੜੀ ਚੀਜ਼ ਤੁਸੀਂ ਅੱਜ ਬੱਚਿਆਂ ਤੇ ਲਾਉਣੀ ਹੈ, ਇਨਵੈਸਟਮੈਂਟ ਹੈ, ਜਿਹਦਾ ਰਿਟਰਨ ਪੁਰਾਣੇ ਸਿਸਟਮ ਵਾਂਗੂ ਦੋ ਮਹੀਨਿਆਂ ਬਾਅਦ ਨਹੀਂ ਆਉਣਾ, ਉਹ ਦੋ ਚਾਰ ਸਾਲ ਬਾਅਦ ਆਉਣਾ, ਪਰ ਉਹ ਬਹੁਤ ਵੱਡਾ ਆਉਣਾ।
ਬਿਲਕੁਲ ਠੀਕ ਹੈ, ਪਰ ਰਹੇਗਾ ਲੌਂਗ ਟਰਮ, ਲੌਂਗ ਟਰਮ। ਬਹੁਤ ਅਹਿਮ ਜਾਣਕਾਰੀ।
ਹਾਂ, ਉਹ ਬਹੁਤ ਵੱਡਾ ਆਉਣਾ, ਕਿਉਂਕਿ ਇੱਕ ਜਿਹੜਾ ਬੱਚਾ ਇੱਥੋਂ ਜਾਂਦਾ ਸੀ, ਡਿਪਲੋਮਾ ਕਰਦਾ ਸੀ, ਦੂਜੇ ਮਹੀਨੇ ਦੋ ਹਜ਼ਾਰ ਡਾਲਰ ਪਾਉਣ ਲੱਗ ਜਾਂਦਾ ਸੀ, ਉਹ ਸਾਰੀ ਉਮਰ ਦੋ ਹਜ਼ਾਰ ਡਾਲਰ ਹੀ ਪਾ ਰਿਹਾ। ਪਰ ਜਿਹੜਾ ਹੁਣ ਬੱਚਾ ਜਾਣਾ ਹੈ, ਜਦੋਂ ਉਹਨੇ ਇੰਜੀਨੀਅਰ ਬਣਨਾ ਹੈ, ਉਹਨੇ ਡਾਕਟਰ ਬਣਨਾ ਹੈ, ਉਹਨੇ ਹੈਲਥ ਸੈਕਟਰ 'ਚ ਜਾਣਾ ਹੈ, ਉਹ ਮਾਲਕ ਵੀਹ ਪੱਚੀ ਹਜ਼ਾਰ ਡਾਲਰ ਦਾ ਘੱਟੋ ਘੱਟ। ਜੇ ਉਹਦੇ 'ਚ ਉਸ ਕੰਮ 'ਚ ਵੀ ਉਹ ਲੇਬਰ ਰਹਿ ਗਿਆ, ਤੇ ਜੇ ਉਸ ਕੰਮ 'ਚ ਉਹ ਮਾਸਟਰ ਹੋ ਗਿਆ, ਉਹ ਤੇ ਲੈਵਲ ਹੀ ਕੁਛ ਹੋਰ ਹੋਣਾ।
ਹੂੰ ਬਹੁਤ ਹੈ, ਬਹੁਤ ਅਹਿਮ ਜਾਣਕਾਰੀ। ਮੈਂ ਇੱਕ ਹੋਰ ਚੀਜ਼ ਜਾਣਨੀ ਚਾਹਾਂਗਾ, ਕੈਂਪ ਦਾ ਸਮਾਂ ਕਦੋਂ ਤੋਂ ਹੋਣ ਵਾਲਾ? ਕਿਉਂਕਿ ਜਿਹੜੀਆਂ ਗੱਲਾਂ ਦਾ ਤੁਸੀਂ ਜ਼ਿਕਰ ਕਰ ਰਹੇ ਹੋ, ਇਹ ਬਹੁਤ ਜ਼ਰੂਰੀ ਹੈ ਬੱਚਿਆਂ ਦੇ ਅੱਗੇ ਆਉਣੀ ਹੈ ਤੇ ਖਾਸ ਤੌਰ ਤੇ ਫਿਊਚਰ ਵਾਸਤੇ। ਡਿਟੇਲ 'ਚ ਜਾਣਕਾਰੀ ਦੇ ਦਿਓ, ਕੈਂਪ ਕਦੋਂ ਤੋਂ ਕਦੇ, ਕਿੱਥੇ ਹੈ ਤੇ ਟਾਈਮਿੰਗ ਕੀ ਰਹਿਣ ਵਾਲੀ?
ਦੇਖੋ, ਇਹ ਤਕਰੀਬਨ ਚੌਦਾਂ ਤੋਂ ਪੰਦਰਾਂ ਦਿਨ ਦਾ, ਸੋ ਹਰ ਦਿਨ ਵੱਖਰੇ ਸ਼ਹਿਰ 'ਚ ਹੈ।
ਓਕੇ ਓਕੇ
ਸੋ ਮੈਂ ਤੁਹਾਨੂੰ ਲਿਸਟ ਦੇ ਦੂੰਗਾ, ਤੁਸੀਂ ਸਕਰੀਨ ਤੇ ਨਾਲ ਨਾਲ ਅਟੈਚ ਕਰ ਦਿਓ।
ਬਿਲਕੁਲ। ਹੂੰ
ਅੰਮ੍ਰਿਤਸਰ ਸ਼ਹਿਰ ਤੋਂ ਸ਼ੁਰੂ ਕਰਾਂਗੇ ਅਠਾਈ ਤਰੀਕ ਨੂੰ, ਤੇਰਾਂ ਤਰੀਕ ਨੂੰ ਲਾਸਟ ਹੋਊਗਾ ਦਿੱਲੀ ਦੇ ਵਿੱਚ।
ਹੂੰ ਹੂੰ ਬਿਲਕੁਲ ਠੀਕ
ਪਹਿਲ ਪੰਜਾਬ ਦੇ ਨੌ ਸ਼ਹਿਰ ਇਹ 'ਚ ਕਵਰ ਕੀਤੇ ਜਾਣਗੇ ਤਕਰੀਬਨ, ਜੰਮੂ ਕਵਰ ਕੀਤਾ ਜਾਏਗਾ, ਹਰਿਆਣੇ ਦੇ ਤਿੰਨ ਸ਼ਹਿਰ ਕਵਰ ਕੀਤੇ ਜਾਣਗੇ ਤੇ ਨਿਊ ਦਿੱਲੀ ਕਵਰ ਕੀਤਾ ਜਾਏਗਾ।
ਹੈ, ਬਿਲਕੁਲ ਠੀਕ।
ਠੀਕ ਹੈ ਜੀ। ਸੋ ਇਹਨਾਂ ਸਾਰੇ ਸੈਸ਼ਨ ਦੇ ਵਿੱਚ ਬੱਚੇ ਆ ਕੇ ਮਿਲ ਸਕਦੇ ਆ। ਸਮਾਂ ਇਹਦਾ ਤਕਰੀਬਨ ਦਸ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਰਹੂਗਾ, ਪਰ ਬਾਕੀ ਜੇ ਦੋਸਤ ਜ਼ਿਆਦਾ ਵੀ ਹੋਣਗੇ ਤਾਂ ਕੋਈ ਪ੍ਰੋਬਲਮ ਨਹੀਂ, ਉਹ ਪੂਰਾ ਦਿਨ ਐਸੇ ਲੇਖੇ ਹੀ ਹੈ।
ਮੇਰੀ ਅਖੀਰਲਾ ਇੱਕ ਸਵਾਲ ਹੈ, ਵਪਾਰ ਤੋਂ ਹਟ ਕੇ, ਬ੍ਰੌਡਵੇ ਇਮੀਗ੍ਰੇਸ਼ਨ ਤੋਂ ਹਟ ਕੇ, ਇੱਕ ਪੰਜਾਬ ਦੇ ਤੇ ਖਾਸ ਤੌਰ ਤੇ ਹੋਰ ਜਿੰਨੇ ਵੀ ਸਟੂਡੈਂਟ ਆਨੇ ਉਹਨਾਂ ਵਾਸਤੇ ਇੱਕ ਖਾਸ ਅਪੀਲ ਤੇ ਇਨ ਫਿਊਚਰ 'ਚ ਜਿਹੜਾ ਕਿ ਉਹਨਾਂ ਦਾ ਫਿਊਚਰ ਚੰਗਾ ਹੋਵੇ।
ਬਿਲਕੁਲ ਵਪਾਰ ਤੋਂ। ਦੇਖੋ ਸਰ, ਇਹ ਕੈਂਪ ਇਸ ਮਕਸਦ ਨਾਲ ਨਹੀਂ ਲੱਗ ਰਿਹਾ ਕਿ ਤੁਸੀਂ ਬ੍ਰੌਡਵੇ ਤੋਂ ਆ ਕੇ ਅਪਲਾਈ ਕਰੋ।
ਬਿਲਕੁਲ ਠੀਕ ਹੈ।
ਇਹ ਮਕਸਦ ਸਿਰਫ ਇੰਨਾ ਹੈ ਕਿ ਸਾਡੀ ਇੰਡਸਟਰੀ ਵੀ ਬਚੇ, ਬੱਚਾ ਵੀ ਬਚੇ, ਬੱਚੇ ਦੇ ਮਾਂ ਪਿਓ ਜਿਹੜਾ ਇੰਨਾ ਧਨ ਇਨਵੈਸਟਮੈਂਟ ਉਹਦੇ ਤੇ ਲਾ ਰਹੇ ਆ ਔਰ ਫਰਾਡਾਂ ਦੇ ਸ਼ਿਕਾਰ ਨਾ ਹੋਣ।
ਹੂੰ ਬਿਲਕੁਲ
ਜਿਹੜੀਆਂ ਕਾਲੀਆਂ ਭੇਡਾਂ ਨੇ ਸਾਡੀਆਂ ਟਰੇਡਾਂ ਤੋਂ, ਉਹਨਾਂ ਤੋਂ ਕਿੱਦਾਂ ਬਚਣਾ, ਕਿਹੜੀਆਂ ਚੀਜ਼ਾਂ ਦਾ ਤੁਹਾਨੂੰ ਪਤਾ ਹੋਊਗਾ, ਤੁਸੀਂ ਬਚ ਸਕੋਗੇ।
ਬਿਲਕੁਲ ਠੀਕ,
ਨਹੀਂ ਤੇ ਗੱਲਾਂ ਕਰਨ 'ਚ ਸਾਡੀ ਟ੍ਰੇਡ 'ਚ ਆਉਂਦਾ ਕੀ ਹੈ ਸਾਰਿਆਂ ਨੂੰ? ਸਿਰਫ ਗੱਲਾਂ ਹੀ ਤੇ ਕਰਨੀਆਂ ਆਉਂਦੀਆਂ।
ਬਿਲਕੁਲ ਠੀਕ।
ਠੀਕ ਹੈ ਨਹੀਂ? ਤਾਂ ਉਹਨਾਂ ਗੱਲਾਂ ਨਾਲ ਕਿਹੜਾ ਤੁਹਾਡਾ ਨੁਕਸਾਨ ਕਰਾ ਜੇ, ਕਿਹੜਾ ਫਾਇਦਾ ਕਰਾ ਜੇ, ਇਹ ਫਰਕ ਤੁਹਾਨੂੰ ਸਮਝਣਾ ਪੈਣਾ ਕਿ ਟੈਕਨੀਕਲ ਫਰਕ ਕਿੱਥੇ ਹੈ ਦੋਨਾਂ ਦੇ ਵਿੱਚ। ਜੇ ਤੁਸੀਂ ਟੈਕਨੀਕਲ ਫਰਕ ਸਮਝ ਗਏ, ਫਿਰ ਤੁਸੀਂ ਸਮਝ ਜਾਓਗੇ ਹੁਣ ਗੱਲਾਂ 'ਚ ਚੋਪੜ ਚੋਪੜ ਕੇ ਕੌਣ ਖਵਾ ਰਿਹਾ ਤੇ ਸਹੀ ਸਹੀ ਕੌਣ ਦੱਸ ਰਿਹਾ। ਸੋ ਪਹਿਲਾਂ ਰੂਲ ਨੂੰ ਸਮਝ ਲਓ, ਕਾਨੂੰਨ ਨੂੰ ਸਮਝ ਲਓ, ਫਿਰ ਅਪਲਾਈ ਜਿੱਥੇ ਮਰਜ਼ੀ ਕਰੋ।
ਇਸੇ ਕਰਕੇ ਬ੍ਰੌਡਵੇ ਜਿਹੜਾ ਹੈ ਕਿ ਦੋ ਹਫ਼ਤੇ ਲਗਾਤਾਰ ਟਰਾਂਸਪੇਰੈਂਸੀ ਲੈ ਕੇ।
ਹਾਂ, ਇਹ ਮਕਸਦ ਸਰ, ਇਹ ਮਕਸਦ ਇਸ ਸਮੇਂ ਟ੍ਰੇਡ ਲਈ ਹੈ, ਇੰਡਸਟਰੀ ਲਈ ਹੈ, ਔਰ ਇੰਡਸਟਰੀ ਸਾਡਾ ਕਲਾਇੰਟ ਹੀ ਹੈ।
ਬਿਲਕੁਲ ਠੀਕ, ਠੀਕ, ਬਿਲਕੁਲ ਠੀਕ,
ਸੋ ਕਲਾਇੰਟ ਨਾਲ ਧੋਖਾ ਕਰਕੇ ਜਾਂ ਕਲਾਇੰਟ ਨਾਲ ਲਾਲਚ ਕਰਕੇ ਅਸੀਂ ਜ਼ਿਆਦਾ ਦੇਰ ਸਰਵਾਈਵ ਨਹੀਂ ਕਰ ਸਕਦੇ।
ਬਿਲਕੁਲ
ਅਗਰ ਪੰਦਰਾਂ ਸਾਲ ਤੋਂ ਮੈਂ ਬਿਜ਼ਨਸ ਚਲਾ ਰਿਹਾ ਔਰ ਪੰਦਰਾਂ ਸ਼ਹਿਰਾਂ 'ਚ ਤਕਰੀਬਨ ਮੈਂ ਚਲਾ ਰਿਹਾ, ਤਾਂ ਐਸੇ ਦਮ ਤੇ ਚਲਾ ਰਿਹਾ ਕਿ ਇਹ ਕੰਮ ਦੇ ਵਿੱਚ ਟਰਾਂਸਪੇਰੈਂਸੀ ਰੱਖ ਕੇ ਚੱਲ।
ਜੀ, ਠੀਕ, ਸ਼ੁਕਰੀਆ, ਬਹੁਤ ਬਹੁਤ ਸ਼ੁਕਰੀਆ।
Thank you.
ਬਹੁਤ ਅਹਿਮ ਜਾਣਕਾਰੀ ਅ, ਸਰਦਾਰ ਅਮਰਜੀਤ ਸਿੰਘ ਹੋਰਾਂ ਨੇ ਦਿੱਤੀ ਹੈ, ਖਾਸ ਤੌਰ ਤੇ ਮੌਜੂਦਾ ਸਮੇਂ 'ਚ ਜੋ ਹਾਲਾਤ ਨੇ। ਤੇ ਇੱਥੇ ਇੱਕ ਬਹੁਤ ਅਹਿਮ ਗੱਲ ਦਾ ਉਹਨਾਂ ਨੇ ਜ਼ਿਕਰ ਕੀਤਾ ਹੈ ਕਿ ਜਿਸ ਤਰੀਕੇ ਦੇ ਨਾਲ ਇਮੀਗ੍ਰੇਸ਼ਨ ਪਾਲਿਸੀਜ਼ ਚੇਂਜ ਹੋ ਰਹੀਆਂ ਨੇ, ਜੋ ਕੋਰਸਿਸ ਨੇ ਉਹ ਕਿਸ ਤਰੀਕੇ ਦੇ ਨਾਲ ਆਉਣ ਵਾਲੇ ਦਿਨਾਂ 'ਚ ਗਵਰਨਮੈਂਟਸ ਜਿਹੜੀਆਂ ਨੇ ਪਲਾਨ ਕਰਦੀਆਂ ਪਈਆਂ ਨੇ। ਇੱਥੇ ਖਾਸ ਤੌਰ ਤੇ ਮੈਂ ਫਿਰ ਇੱਥੇ ਜ਼ਿਕਰ ਕਰਾਂਗਾ, ਜਿਹੜੇ ਸਟੂਡੈਂਟ ਬਾਹਰ ਜਾਣਾ ਚਾਹੁੰਦੇ ਨੇ, ਬੇਸ ਕਿਸ ਤਰੀਕੇ ਦੇ ਨਾਲ ਤਿਆਰ ਕਰਨ, ਜੋ ਉਹਨਾਂ ਦੀ ਇੱਥੇ ਐਜੂਕੇਸ਼ਨ ਹੈ ਉਹਨੂੰ ਕਿਸ ਤਰੀਕੇ ਦੇ ਨਾਲ ਅੱਗੇ ਪ੍ਰੈਜ਼ੈਂਟ ਕਰਨ। ਤੇ ਖਾਸ ਤੌਰ ਤੇ ਇੱਕ ਅਖੀਰ 'ਚ ਉਹਨਾਂ ਨੇ ਗੱਲ ਆਖੀ ਹੈ ਕਿ ਲੌਂਗ ਟਰਮ ਬੱਚਿਆਂ ਵਾਸਤੇ ਫਾਇਦਾ ਵੀ ਬਹੁਤ ਹੈ ਤੇ ਖਾਸ ਤੌਰ ਤੇ ਪ੍ਰੀਮੀਅਮ ਟਾਈਮ ਹੈ ਇਸ ਵਕਤ ਜਿਹੜਾ ਵਿਦੇਸ਼ 'ਚ ਜਾ ਕੇ ਆਪਣਾ ਜਿਹੜਾ ਕਿ ਉਹ ਫਿਊਚਰ ਬਣਾਉਣ ਦਾ। ਦੋ ਹਫ਼ਤੇ ਲਗਾਤਾਰ ਜਿਹੜਾ ਹੈ ਕਿ ਉਹ ਕੈਂਪ ਚੱਲੇਗਾ ਤੇ ਹਰ ਪ੍ਰਕਾਰ ਦੀ ਜਾਣਕਾਰੀ ਦਿੱਤੀ ਜਾਏਗੀ। ਹੁਣ ਉਮੀਦ ਕਰਾਂਗੇ ਕਿ ਸਰਦਾਰ ਅਮਰਜੀਤ ਸਿੰਘ ਹੋਰਾਂ ਦੀ ਜਿਹੜੀ ਜਾਣਕਾਰੀ ਦਿੱਤੀ ਹੈ ਜ਼ਰੂਰ ਤੁਹਾਡੇ ਲਾਹੇਵੰਦ ਆਏਗੀ ਤੇ ਦੋ ਹਫ਼ਤੇ ਦਾ ਜਿਹੜਾ ਕੈਂਪ ਚੱਲਣ ਵਾਲਾ, ਉਮੀਦ ਕਰਾਂਗੇ ਵੱਧ ਚੜ੍ਹ ਕੇ ਤੁਸੀਂ ਹਿੱਸਾ ਲਓਗੇ। ਕੈਮਰਾ ਪਰਸਨ ਜਗਰੂਪ ਦੇ ਨਾਲ ਪ੍ਰਮਿਤ ਸਿੰਘ, PTC News, Jalandhar.